ਤੇ ਪਾਤਸ਼ਾਹ ਜੀ ਨੂੰ ਉਹਨਾਂ ਨੇ ਦੇਖਿਆ, ਕਿਉਂਕਿ ਗੁਰੂ ਸਾਹਿਬ ਜੀ ਦੀ ਉਮਰ ਜਿਹੜੀ ਹੈ ਉਹ ਸਿੱਧਾਂ ਜੋਗੀਆਂ ਦੇ ਮੁਕਾਬਲੇ ਬਹੁਤ ਘੱਟ ਸੀਗੀ। ਗੁਰੂ ਸਾਹਿਬ ਨੂੰ ਉਹ ਬੱਚਾ ਕਹਿ ਕੇ, ਬਾਲਕ ਕਹਿ ਕੇ ਸੰਬੋਧਨ ਕਰਦੇ ਸੀ, ਬਾਲਾ ਬਾਲਾ ਕਹਿ ਕੇ ਸੰਬੋਧਨ ਕਰਦੇ ਸੀ। ਤੇ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਚੜ੍ਹਦੀ ਜਿਹੀ ਉਮਰ ਦਾ ਨੌਜਵਾਨ, ਇਹ ਬੱਚਾ ਬੜਾ ਇੰਟੈਲੀਜੈਂਟ ਹੈ, ਬੜੀਆਂ ਕਮਾਲ ਦੀਆਂ ਗੱਲਾਂ ਕਰਦਾ ਹੈ, ਤੇ ਗੁਰੂ ਸਾਹਿਬ ਨੂੰ ਉਹਨਾਂ ਨੇ ਆਫਰ ਦਿੱਤੀ, ਕਹਿੰਦੇ ਵੀ ਤੁਸੀਂ ਵੀ ਜੋਗੀ ਬਣ ਜਾਓ। ਜਪਜੀ ਸਾਹਿਬ 'ਚ ਪੜ੍ਹਦੇ ਨਾ ਪਾਤਸ਼ਾਹ ਨੇ ਕਿ ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰਹਿ। ਪਾਤਸ਼ਾਹ ਜੀ ਕਹਿੰਦੇ ਮੈਨੂੰ ਆਹ ਤੁਹਾਡੇ ਵਾਲੀ ਵਿਭੂਤੀ ਲਾਉਣ ਦੀ ਲੋੜ ਨਹੀਂ ਜਾਂ ਪਿੰਡੇ ਤੇ ਸੁਆਹ ਮਲਣ ਦੀ ਲੋੜ ਨਹੀਂ, ਮੈਂ ਆਪਣੇ ਕਾਲ ਨੂੰ ਆਪਣੇ ਧਿਆਨ ਵਿੱਚ ਰੱਖਾਂ, ਮੌਤ ਨੂੰ ਆਪਣੇ ਧਿਆਨ ਵਿੱਚ ਰੱਖਾਂ, ਇਹੀ ਮੇਰੇ ਪਿੰਡੇ ਤੇ ਸੁਆਹ। ਸੰਤੋਖ ਦੀਆਂ ਮੁੰਦਰਾਂ, ਮੁੰਦਾ ਸੰਤੋਖ ਸਰਮ ਪਤ ਝੋਲੀ, ਮਿਹਨਤ ਤੇ ਇੱਜ਼ਤ ਦੀ ਕਮਾਈ ਇਹੀ ਝੋਲੀ ਹੈ, ਤੁਹਾਡੀ ਝੋਲੀ ਹੈ ਮੰਗਣ ਵਾਸਤੇ। ਤੁਸੀਂ ਆਪਣੀ ਝੋਲੀ ਨਾਲ ਗੁਜ਼ਾਰਾ ਕਰਦੇ ਹੋ ਲੋਕਾਂ ਤੋਂ ਮੰਗ ਕੇ, ਮੇਰੀ ਮਿਹਨਤ ਤੇ ਇੱਜ਼ਤ, ਮੈਂ ਮਿਹਨਤ ਤੇ ਇੱਜ਼ਤ ਦੀ ਕਮਾਈ ਕਰਕੇ ਖਾਂਦਾ, ਇਹ ਝੋਲੀ ਹੈ ਤੁਹਾਡੀ। ਬੜੇ ਕਮਾਲ ਦੇ ਕਨਸੈਪਟ ਨੇ ਗੁਰੂ ਸਾਹਿਬ ਦੇ, ਕਿਤੇ ਧਿਆਨ ਲਾ ਕੇ ਪੜ੍ਹਿਓ, ਬਾਣੀ ਦੇ ਅਰਥ ਪੜ੍ਹਿਓ ਕਦੇ। ਮੈਂ ਉਹੀ ਪਹਿਲਾਂ ਬੇਨਤੀ ਕੀਤੀ ਹੈ, ਅਸੀਂ ਉੱਦਾਂ ਤੋਤਾ ਰਟਨ ਪੜ੍ਹ ਕੇ ਲੰਘ ਜਾਂਦੇ ਹਾਂ, ਕਦੇ ਅਰਥਾਂ ਸਮੇਤ ਬਾਣੀ ਪੜ੍ਹੋ। ਜਪਜੀ ਸਾਹਿਬ ਦਾ ਪਾਠ ਤੁਸੀਂ ਰੋਜ਼ ਕਰਦੇ ਹੋ, ਪਰ ਉਹ ਸਵੇਰੇ ਤਜਰਬਾ ਕਰਿਓ, ਇੱਕ ਪਾਠ ਜਪਜੀ ਸਾਹਿਬ ਦਾ ਅਰਥਾਂ ਸਮੇਤ ਕਰਕੇ ਦੇਖੋ। ਕੋਈ ਗੱਲ ਨਹੀਂ, ਜੇ ਤੁਸੀਂ ਮੰਨ ਲਓ ਡੇਲੀ ਪਾਠ ਜਪਜੀ ਸਾਹਿਬ ਦਾ ਕਰਦੇ ਹੋ, ਇੱਕ ਦਿਨ ਇਹ ਕਰੋ ਵੀ ਤੁਸੀਂ 5 ਪੌੜੀਆਂ ਪਹਿਲਾਂ ਪੜ੍ਹਨੀਆਂ, ਬਾਕੀ ਉਦਾਂ ਪੜ੍ਹਦੇ ਕਰੋ। ਅਗਲੇ ਦਿਨ 6ਵੀਂ ਤੋਂ ਲੈ ਕੇ 10ਵੀਂ ਤੱਕ ਪੌੜੀ ਉਹ ਅਰਥਾਂ ਸਮੇਤ ਪੜ੍ਹਨੀ ਹੈ, ਬਾਕੀ ਉਦਾਂ ਪੜ੍ਹਨੀ, ਐਂ ਕਰ ਕਰਕੇ ਹੌਲੀ ਹੌਲੀ ਬੜੀ ਚੰਗੀ। ਥੋੜ੍ਹਾ ਥੋੜ੍ਹਾ ਕਰਕੇ ਅਰਥ ਪੜ੍ਹੋ, ਇੱਕ ਇੱਕ ਪੌੜੀ ਦੇ ਅਰਥ ਪੜ੍ਹਨੇ ਸ਼ੁਰੂ ਕਰ ਦਿਓ। ਹੌਲੀ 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 ਇੰਨਾ ਆਨੰਦ ਆਊਗਾ, ਫਿਰ ਉਹ ਭੱਜਣ ਨੂੰ ਜੀ ਨਹੀਂ ਕਰਦਾ। ਹੁੰਦਾ ਨਾ ਕਈ ਵਾਰੀ ਕਈ ਬਾਣੀ ਪੜ੍ਹਦੇ ਹੀ ਲੱਗਦਾ ਜੀ ਭੱਜਿਆ ਹੀ ਜਾਂਦਾ ਬਸ। ਜਦੋਂ ਕਿਤੇ ਪਾਠ ਲੇਟ ਹੋ ਜਾਵੇ ਨਾ, ਫਿਰ ਬਾਬੇ ਗੁਰੂ ਜੀ ਨੂੰ ਕਹਿੰਦੇ ਆ ਵੀ ਕੀ ਗੱਲ ਹੋ ਗਈ, ਲੇਟ ਹੋ ਗਏ, ਭੋਗ ਪਾਉਣਾ ਟਾਈਮ ਸਿਰ, ਕਿਉਂਕਿ ਸਾਡਾ ਟਾਰਗੇਟ ਸਿਰਫ ਭੋਗ ਪਾਉਣ ਦੀ ਹੈ ਬਸ। ਹੋਰ ਤੁਸੀਂ ਦੇਖਿਆ ਹੀ ਹੋਣਾ, ਪਤਾ ਹੀ ਹੈ ਤੁਹਾਨੂੰ, ਘਰਾਂ ਵਿੱਚ ਆਪਾਂ ਅਖੰਡ ਪਾਠ ਕਰਦੇ ਹਾਂ, ਸਹਿਜ ਪਾਠ, ਸਾਰਾ ਫੋਕਸ ਕਿੱਥੇ ਹੁੰਦਾ, ਸਾਰਾ ਜ਼ੋਰ ਕਿੱਥੇ ਲੱਗਾ ਹੁੰਦਾ? ਬੋਲਦੇ ਹੋ ਨਾ, ਸਾਰਾ ਜ਼ੋਰ ਕਿਹੜੀ ਚੀਜ਼ ਤੇ ਲੱਗਾ ਹੁੰਦਾ? ਭੋਗ ਤੇ। ਸੱਦਾ ਵੀ ਇਹੀ ਹੁੰਦਾ ਵੀ ਫਲਾਣਿਆਂ ਘਰੇ ਭੋਗ ਪੈਣਾ ਭਾਈ। ਸਾਰਾ ਜ਼ੋਰ ਕਿੱਥੇ? ਬੋਲਦੇ ਹੋ, ਸਾਰਾ ਜ਼ੋਰ ਭੋਗ ਤੇ। ਤੇ ਸਾਡਾ ਵੀ ਸਿੱਖੀ ਵਾਲਾ ਕੰਮ ਭੋਗ ਪਿਆ, ਕਿਉਂਕਿ ਪਾਈ ਭੋਗ ਆ ਹੁਣ ਤੱਕ, ਭੋਗ ਹੀ ਪਾਇਆ ਬਸ, ਉਹ ਸਿੱਖੀ ਦਾ ਭੋਗ ਪਾਤਾ। ਬੇਨਤੀ ਹੈ ਭਾਈ, ਥੋੜ੍ਹਾ ਜਿਹਾ ਧਿਆਨ ਨਾਲ ਬਾਣੀ ਪੜ੍ਹਿਓ। ਤੇ ਗੁਰੂ ਸਾਹਿਬ ਨਾਲ ਜਦੋਂ ਉਹਨਾਂ ਨਾਲ ਗੱਲਬਾਤ, ਉਹਨਾਂ ਨੇ ਭਾਈ ਗੁਰਦਾਸ ਜੀ ਲਿਖਦੇ ਆ, ਸਿੱਧੀ ਮਨੈ ਵਿਚਾਰਿਆ ਕਿਵੇਂ ਦਰਸ਼ਨ ਇਹ ਲੇਵੈ ਬਾਲਾ, ਐਸਾ ਜੋਗੀ ਕਲੀ ਮੈਂ ਹਮਰੇ ਪੰਥ ਕਰੈ ਉਜਿਆਲਾ।
ਹੁਣ ਸਭ ਤੋਂ ਪਹਿਲਾਂ ਇੱਕ ਗੱਲ ਇੱਥੇ ਹੋਰ ਬੜੀ ਕਲੀਅਰ ਹੁੰਦੀ ਹੈ। ਐਵੇਂ ਨਹੀਂ ਕਿਹਾ ਭਾਈ ਗੁਰਦਾਸ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ। ਬੜੀਆਂ ਗੱਲਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਕਲੀਅਰ ਹੁੰਦੀਆਂ। ਅਸੀਂ ਮੰਗਦੇ ਨੇ ਪਾਤਸ਼ਾਹ ਜੀ ਦਰਸ਼ਨ ਦਿਓ, ਦਰਸ਼ਨ। ਆ ਪੜੋ ਹੁਣ ਦਰਸ਼ਨ ਕੀ ਹੁੰਦਾ ਹੈ। ਸਿੱਧੀ ਮਨੈ ਵਿਚਾਰਿਆ ਕਿਵੇਂ ਦਰਸ਼ਨ ਇਹ ਲੇਵੈ ਬਾਲਾ। ਬਾਬਾ ਨਾਨਕ ਉਹਨਾਂ ਦੇ ਸਾਹਮਣੇ ਖੜਾ, ਉਹ ਬਾਬੇ ਨਾਨਕ ਦੇ ਸਾਹਮਣੇ ਖੜੇ, ਆਮੋ ਸਾਹਮਣੇ ਖੜੇ ਨਾ, ਗੱਲਾਂ ਬਾਤਾਂ ਹੋ ਰਹੀਆਂ ਨੇ, ਪਰ ਉਹ ਕੀ ਸੋਚ ਰਹੇ ਆ ਵੀ ਇਹ ਬੱਚਾ ਸਾਡਾ ਦਰਸ਼ਨ ਕਿਵੇਂ ਲਵੇ। ਜੇ ਸ਼ਕਲਾਂ ਨੂੰ ਦੇਖਣਾ, ਸਰੀਰ ਨੂੰ ਦੇਖਣਾ ਦਰਸ਼ਨ ਹੋਵੇ, ਸਿੱਧੇ ਤੋਂ ਸੋਚ ਰਹੇ ਵੀ ਸਾਡਾ ਦਰਸ਼ਨ ਲਵੇ। ਦਰਸ਼ਨ ਦਾ ਅਰਥ ਕੀ ਹੁੰਦਾ? ਫਲਸਫਾ, ਵਿਚਾਰਧਾਰਾ। ਗੱਲ ਸਮਝੋ, ਜਦੋਂ ਅਸੀਂ ਇਹ ਮੰਗਦੇ ਨਾ ਸੱਚੇ ਪਾਤਸ਼ਾਹ ਜੀ ਦਰਸ਼ਨ ਦਿਓ, ਤੇ ਸਾਡੇ ਮਨ ਵਿੱਚ ਪਤਾ ਕੀ ਆਉਂਦਾ ਹੈ? ਆ ਜਿਹੜਾ ਫੋਟੋ ਵਾਲਾ ਬਾਬਾ ਹੈ ਨਾ, ਸ਼ਾਇਦ ਇਹ ਸਾਡੇ ਸਾਹਮਣੇ ਪ੍ਰਗਟ ਹੋ ਜਾਵੇ। ਮਾਫ ਕਰਨਾ, ਫੋਟੋ ਵਾਲਾ ਬਾਬਾ ਸਾਡਾ ਬਾਬਾ ਨਹੀਂ। ਫੋਟੋ ਵਾਲਾ ਬਾਬਾ ਤਾਂ ਬੜਾ ਸੋਹਣਾ ਬਣਾਇਆ। ਕਦੇ ਸੋਚ ਕੇ ਵੇਖੋ, ਜਿਹੜੇ ਬਾਬੇ ਨੇ ਕਿਰਤ ਕੀਤੀ ਹੋਵੇ, ਜਿਹੜੇ ਬਾਬੇ ਨੇ ਤੁਰ ਕੇ ਦੁਨੀਆ ਗਾਹੀ ਹੋਵੇ, ਜਿਹਨੇ ਲੰਮਾ ਪੈਂਡਾ ਤੈਅ ਕੀਤਾ ਹੋਵੇ, ਪਹਿਲਾਂ ਬਾਬੇ ਪਾਇਆ ਬਖਸ਼ਦਾ ਪਿੱਛੋਂ ਦੇ, ਫਿਰ ਘਾਲ ਕਮਾਈ ਰੇਤ ਅਕਹਾਰ ਕਰ ਰੋੜਾ ਕੀ ਗੁਰ ਕਰੀ ਵਿਛਾਈ, ਭਾਰੀ ਕਰੇ ਤਪੱਸਿਆ ਵੱਡੇ ਭਾਗ ਹਰ ਸਿਉ ਬਣਾਈ। ਉਹ ਬਾਬਾ ਇਦਾਂ ਦਾ ਹੋਊਗਾ ਜਿਹੜਾ ਫੋਟੋ ਤੇ ਬਣਾਇਆ ਹੋਇਆ। ਐਡੇ ਕੂਲੇ ਹੱਥ ਮੈਂ ਨਾ ਬਾਬੇ ਨੇ ਕਦੇ ਡੱਕਾ ਭੰਨ ਕੇ ਦੂਹਰਾ ਨਹੀਂ ਕੀਤਾ ਹੋਣਾ। ਤੁਸੀਂ ਆਪਣੇ ਪਿੰਡ 'ਚ ਵੇਖ ਲਓ, ਜਿਹੜਾ ਬਜ਼ੁਰਗ ਹੱਥੀਂ ਮਿਹਨਤ ਕਰਦਾ ਉਹਦੇ ਹੱਥ ਕਿੱਦਾਂ ਦੇ ਹੋਣਗੇ। ਕੂਲੇ ਕੂਲੇ ਬਾਬੇ ਦੇ ਪੈਰ, ਫੋਟੋ ਵਾਲਾ ਬਾਬੇ ਦੀ ਗੱਲ ਕਰ ਰਿਹਾ, ਕੂਲੇ ਕੂਲੇ ਬਾਬੇ ਦੇ ਪੈਰ, ਕੂਲੇ ਕੂਲੇ ਹੱਥ, ਹੈ ਮਖਮਲੀ ਗੱਲਾਂ, ਇਹ ਕਹਿ ਲਓ ਜੀ ਲਾਈ ਨਹੀਂ ਬਾਬੇ, ਤੇ ਪਿੱਛੇ ਆੜ੍ਹਤੀਆਂ ਦਾ ਸਰਾਣਾ, ਹੈ ਮੂਹਰੇ ਮਤਲਬ ਕਿ ਸੇਬ ਕੇਲੇ, ਕਿਆ ਬਾਤ ਹੈ। ਬਾਬਾ ਦਾ ਨਜ਼ਾਰੇ ਲੈਂਦਾ ਰਿਹਾ ਹੋਊ, ਪਰ ਨਹੀਂ, ਉਹ ਸਾਡਾ ਬਾਬਾ ਨਹੀਂ। ਮਾਫ ਕਰਨਾ ਜੀ, ਫੋਟੋ ਵਾਲਾ ਬਾਬਾ ਸਾਡਾ ਬਾਬਾ ਨਹੀਂ। ਤੇ ਨਾ ਹੀ ਸਾਨੂੰ ਬਾਬੇ ਨੇ ਆਪਦੇ ਸਰੀਰ ਨਾਲ ਜੋੜਿਆ, ਤੇ ਨਾ ਹੀ ਬਾਬੇ ਨਾਨਕ ਦਾ ਸਰੀਰ ਸਾਡਾ ਗੁਰੂ ਹੈ। ਕੀ ਬਾਬੇ ਨਾਨਕ ਦਾ ਸਰੀਰ ਸਾਡਾ ਗੁਰੂ ਹੈ? ਸੋਚਣ ਵਾਲੀ ਗੱਲ ਹੈ। ਕੀ ਬਾਬੇ ਨਾਨਕ ਦਾ ਸਰੀਰ ਸਾਡਾ ਗੁਰੂ ਹੈ? ਆਪਾਂ ਰੋਜ਼ ਰਹਿਰਾਸ ਵਿੱਚ ਪੜ੍ਹਦੇ ਹਾਂ ਨਾ, ਆਦਿ ਅੰਤ ਏਕੈ ਅਵਤਾਰਾ। ਬੋਲੋ, ਅਰਥ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਗੇ। ਕਈ ਵਾਰੀ ਅਸੀਂ ਊਂ ਪੜ੍ਹ ਕੇ ਲੰਘ ਜਾਣੇ, ਪਤਾ ਹੀ ਨਹੀਂ ਲੱਗਦਾ। ਆਦਿ ਅੰਤ ਏਕੈ ਅਵਤਾਰਾ ਸੋਈ ਗੁਰੂ। ਜਿਹੜਾ ਆਦਿ ਅੰਤ ਇੱਕੋ ਜਿਹਾ ਹੁੰਦਾ, ਜਦੋਂ ਬਾਬਾ ਜੰਮਿਆ ਸੀ, ਭਾਵ ਸਰੀਰ, ਜਦੋਂ ਸਰੀਰ ਜੰਮਿਆ ਸੀ ਬਾਬਾ, ਤੇ ਉਹ ਤਾਂ ਬਾਣੀ ਬਾਣੀ ਪ੍ਰਗਟ ਹੋਣਾ ਇੱਕ ਵੱਖਰੀ ਗੱਲ ਹੈ, ਉਹ ਵੱਖਰਾ ਕਨਸੈਪਟ ਹੈ। ਪਰ ਜਦੋਂ ਬਾਬਾ ਨਾਨਕ ਦਾ ਸਰੀਰ ਜੰਮਿਆ, ਸਰੀਰ ਪੈਦਾ ਹੋਇਆ, ਉਦੋਂ ਸਰੀਰ ਹੋਰ ਹੈ। ਜਦੋਂ ਉਦਾਸੀਆਂ ਤੇ ਤੁਰਨ ਲੱਗਦੇ ਆ, ਉਦੋਂ ਸਰੀਰ ਹੋਰ ਹੈ। ਜਦੋਂ ਬਾਬਾ ਕਰਤਾਰਪੁਰ 'ਚ ਖੇਤੀ ਕਰਦਾ, ਉਦੋਂ ਸਰੀਰ ਹੋਰ ਹੈ। ਜੋਤੀ ਜੋਤ ਸਮਾਉਣ ਵੇਲੇ ਸਰੀਰ ਹੋਰ ਹੈ। ਸਰੀਰ ਜੰਮਿਆ ਵੀ, ਸਰੀਰ ਮਰਿਆ ਵੀ। 1469 ਚ ਸਰੀਰ ਜੰਮਿਆ, 1539 ਚ ਸਰੀਰ ਮਰ ਗਿਆ। ਜੇ ਜਿਹੜੀ ਚੀਜ਼ ਜੰਮਣ ਮਰਨ ਚ ਹੈ, ਜਿਹੜੀ ਚੀਜ਼ ਕਾਲ ਦੇ ਵਿੱਚ ਹੈ, ਕੀ ਉਹ ਸਾਡਾ ਗੁਰੂ ਹੋ ਸਕਦਾ? ਗੱਲ ਸਮਝੋ ਧਿਆਨ ਨਾਲ। ਅਸੀਂ ਬਾਬੇ ਨਾਨਕ ਦੇ ਸਰੀਰ ਦੇ ਪੁਜਾਰੀ ਨਹੀਂ ਤੇ ਨਾ ਹੀ ਬਾਬੇ ਨਾਨਕ ਦਾ ਸਰੀਰ ਸਾਡਾ ਗੁਰੂ ਹੈ। ਹੁਣ ਆਦਿ ਅੰਤ ਏਕੈ ਅਵਤਾਰਾ ਕੀ ਹੈ? ਜਦੋਂ ਬਾਬੇ ਨਾਨਕ ਨੇ ਜਪਜੀ ਸਾਹਿਬ ਉਚਾਰਨ ਕੀਤਾ ਸੀ ਅੱਜ ਤੋਂ 550 ਸਾਲ ਪਹਿਲਾਂ, ਉਦੋਂ ਵੀ ਜਪਜੀ ਸਾਹਿਬ ਉਹੀ ਸੀ। ਅੱਜ ਤੋਂ 200 ਸਾਲ, 100 ਸਾਲ ਪਹਿਲਾਂ ਜਿਹੜੇ ਸਿੰਘ ਜਪਜੀ ਸਾਹਿਬ ਪੜ੍ਹਦੇ ਸੀ, ਉਦੋਂ ਵੀ ਜਪਜੀ ਸਾਹਿਬ ਉਹੀ ਸੀ, ਅੱਜ ਵੀ ਉਹੀ ਹੈ। ਅੱਜ ਤੋਂ 500 ਸਾਲ ਬਾਅਦ ਜਪਜੀ ਸਾਹਿਬ ਪੜ੍ਹੇ ਤਾਂ ਵੀ ਉਹੀ ਹੈ। ਆਦਿ ਅੰਤ। ਗੱਲ ਸਮਝ ਆ ਗਈ? ਬਾਣੀ ਗੁਰੂ। ਅਸੀਂ ਐਵੇਂ ਫੋਟੋਆਂ ਪਿੱਛੇ ਲੱਗ ਗਏ, ਇਹ ਬਣਾਤਾ ਬਾਬਾ ਸਾਡਾ, ਕਿਉਂਕਿ ਪਖੰਡੀ ਲੋਕਾਂ ਨੇ, ਦੇਹਧਾਰੀ ਲੋਕਾਂ ਨੇ ਬਾਬਾ ਆਪਦੇ ਵਰਗਾ ਬਣਾਤਾ। ਵੀ ਇੱਦਾਂ ਦਾ ਠੀਕ ਆ। ਜਿਹੜੇ ਥੋੜ੍ਹਾ ਬਹੁਤਾ ਚਲੋ ਸੋਸ਼ਲ ਮੀਡੀਆ ਤੇ ਵੇਖਦੇ ਰਹਿੰਦੇ, ਉਹਨਾਂ ਨੂੰ ਪਤਾ ਹੋਊਗਾ ਕਿ ਮਾਫ ਕਰਨਾ, ਸੋਸ਼ਲ ਮੀਡੀਆ ਤੇ ਵੀ ਅਸੀਂ ਚੰਗੀਆਂ ਪੋਸਟਾਂ ਘੱਟ ਹੀ ਵੇਖਦੇ ਹਾਂ। ਉਹ ਦੇਖਦੇ ਹੋਣਗੇ ਸੋਭਾ ਸਿੰਘ ਨੇ ਸਭ ਤੋਂ ਪਹਿਲਾਂ ਬਾਬੇ ਨਾਨਕ ਦੀ ਫੋਟੋ ਬਣਾਈ, ਉਹਨੇ ਆਪਦੇ ਵਰਗੀ ਬਣਾਤੀ। ਇੱਕ ਪਾਸੇ ਸੋਭਾ ਸਿੰਘ ਦੀ ਫੋਟੋ ਰੱਖ ਲਓ, ਇੱਕ ਪਾਸੇ ਬਾਬੇ ਨਾਨਕ ਦੀ ਜਿਹੜੀ ਉਹਨੇ ਫੋਟੋ ਬਣਾਈ ਉਹ ਰੱਖ ਦਿਓ, ਉਹ ਇੱਕੋ ਜਿਹੀਆਂ ਦੋਵੇਂ, ਰਲਦੀਆਂ ਮਿਲਦੀਆਂ ਨੇ। ਤੇ ਕੁਝ ਡੇਰੇਦਾਰਾਂ ਨੇ, ਇਹ ਨਾ ਵਪਾਰ ਹੁੰਦਾ, ਮਾਫ ਕਰਨਾ, ਧਰਮ ਦੇ ਨਾਂ ਤੇ ਨਾ ਧੰਦਾ ਬਾਹਲਾ ਹੁੰਦਾ, ਧਰਮ ਦੇ ਨਾਲ ਧੰਦਾ ਬਾਹਲਾ ਹੁੰਦਾ। ਇੱਕ ਫੋਟੋ ਕਿਸੇ ਨੇ ਬਣਾਈ, ਉਹਦੇ ਨਾਲ ਇੱਕ ਝੂਠੀ ਕਹਾਣੀ ਜੋੜਤੀ, ਕਿ ਫੋਟੋ ਵੀ ਵਿਕਣੀ ਚਾਹੀਦੀ ਹੈ ਨਾ, ਕਮਾਈ ਹੈ, ਬਿਜ਼ਨਸ ਹੈ। ਧਰਮ ਦੇ ਨਾਲ ਧੰਦਾ ਕਿਵੇਂ ਹੁੰਦਾ ਹੈ ਵੀ ਇੱਕ ਨਕਲੀ ਫੋਟੋ ਬਣਾ ਕੇ ਉਹਦੇ ਥੱਲੇ ਇੱਕ ਨਾ ਛੋਟੀ ਜਿਹੀ ਕਹਾਣੀ ਲਿਖਤੀ ਕਿ ਫਲਾਣੇ ਬਾਬਾ ਜੀ ਨੂੰ ਗੁਰੂ ਨਾਨਕ ਦੇ ਦਰਸ਼ਨ ਹੋਏ, ਉਹਨਾਂ ਨੇ ਪੇਂਟਰ ਸੱਦਿਆ, ਉਹ ਕਹਿੰਦੇ ਜੀ ਫੋਟੋ ਬਣਾਉਣੀ ਹੈ। ਬਾਬਾ ਨਾਨਕ ਪਹਿਲਾਂ ਤਾਂ ਦਰਸ਼ਨ ਨਹੀਂ ਸੀ ਦਿੰਦਾ, ਫਿਰ ਕਹਿੰਦੇ ਵੀ ਚਲੋ ਪੇਂਟਰ ਨੂੰ ਦਰਸ਼ਨ ਦੇਣੇ ਪੈਣੇ ਆ, ਫੋਟੋ ਕਿਵੇਂ ਬਣੂਗਾ? ਫਿਰ ਪੇਂਟਰ ਨੇ ਬਾਬੇ ਨਾਨਕ ਦੀ ਫੋਟੋ ਬਣਾਈ, ਇਹ ਕਹਿੰਦੇ ਬਾਬੇ ਨਾਨਕ ਦੇ ਦਰਸ਼ਨ ਹੋਏ। ਕਮਾਲ ਹੋ ਗਈ। ਫੋਟੋ ਵੇਚਣ ਵਾਸਤੇ, ਇੱਕ ਧੰਦਾ ਕਰਨ ਵਾਸਤੇ ਧਰਮ ਦੇ ਨਾਂ ਤੇ ਕਿੱਡਾ ਵੱਡਾ ਝੂਠ ਬੋਲਿਆ ਗਿਆ, ਕਿੱਡਾ ਵੱਡਾ ਗੱਪ ਮਾਰਿਆ ਗਿਆ। ਤੇ ਸਾਨੂੰ ਗੱਪ ਸਵਾਦ ਲੱਗਦੇ ਆ। ਅਸੀਂ ਧੜਾ ਧੜ ਫੋਟੋਆਂ ਖਰੀਦੀਆਂ, ਆਪਦੇ ਘਰਾਂ 'ਚ ਲਿਆ ਕੇ ਰੱਖ ਲਈਆਂ। ਤੇ ਉਸੇ ਫੋਟੋ ਦੀ ਮੈਂ ਗੱਲ ਕਰ ਰਿਹਾ ਵੀ ਮਗਰ ਆੜ੍ਹਤੀਏ ਦਾ ਸਰ੍ਹਾਣਾ, ਮੂਹਰੇ ਅੰਗੂਰ ਸੇਬ ਰੱਖੇ ਹੋਏ ਆ, ਕੂਲੇ ਕੂਲੇ ਹੱਥ ਬਾਬੇ ਦੇ ਕੂਲੀਆਂ ਕੂਲੀਆਂ, ਕੂਲੇ ਕੂਲੇ ਪੈਰ, ਬਾਬੇ ਨੇ ਕਦੇ ਪੈਰ ਧਰਤੀ ਨਾਲ ਰੱਖੇ ਹੋਣੇ। ਉਹ ਡੇਰੇਦਾਰਾਂ ਨੇ ਆਪਦੇ ਵਰਗਾ ਬਣਾਤਾ ਬਾਬਾ ਉਹ।
ਤੇ ਜਿਹੜਾ ਕਿਸੇ ਟਾਈਮ ਤੇ ਆਪਾਂ ਦੇਖਦੇ ਹੁੰਦੇ ਇੱਕ ਫੋਟੋ ਬਾਬੇ ਨਾਨਕ ਦੀ ਹਲ ਵਾਹੁੰਦੇ ਦੀ ਫੋਟੋ ਛੋਟੇ ਹੁੰਦੇ ਦੇਖਦੇ ਹੁੰਦੇ ਸੀ, ਕਾਫੀ ਚਿਰ ਪਹਿਲਾਂ, ਹੁਣ ਥੋੜ੍ਹੀ ਥੋੜ੍ਹੀ ਫੇਰ ਆਉਣ ਲੱਗ ਗਈ, ਥੋੜ੍ਹੀ ਥੋੜ੍ਹੀ ਗਾਇਬ ਹੋ ਗਈ ਸਾਡੇ ਘਰਾਂ 'ਚ। ਹਲ ਵਾਹੁੰਦੇ ਦੀ ਕਿਰਤੀ ਬਾਬੇ ਦੀ ਫੋਟੋ ਸਾਡੇ ਘਰਾਂ 'ਚੋਂ ਗਾਇਬ ਕਰ ਗਈ। ਚਲੋ ਖੈਰ, ਮੈਂ ਜਿਹੜੀ ਗੱਲ ਕਰਨ ਲੱਗਾ ਸੀ ਦਰਸ਼ਨ, ਸਮਾਂ ਬੜਾ, ਮੈਨੂੰ ਦੱਸ ਦੇ ਕਿੰਨੇ ਵਜੇ। ਦਰਸ਼ਨ ਕੀ ਮਤਲਬ, ਕੀ ਹੁੰਦੇ ਦਰਸ਼ਨ? ਉਹ ਸਿੱਧ ਤੇ ਗੁਰੂ ਨਾਨਕ ਆਹਮੋ ਸਾਹਮਣੇ ਖੜੇ ਐ ਤੇ ਸਿੱਧ ਕੀ ਕਹਿ ਰਹੇ ਆ ਵੀ ਕਿਵੇਂ ਦਰਸ਼ਨ ਇਹ ਦੇਗਾ ਬਾਬਾ, ਕਿ ਸਾਡਾ ਦਰਸ਼ਨ ਲੈ ਲੈ। ਭਾਵ ਕੀ ਹੈ ਵੀ ਸਾਡੇ ਵਾਲੀ ਵਿਚਾਰਧਾਰਾ ਇਹ ਬੱਚਾ ਲੈ ਲਵੇ। ਵਿਚਾਰਧਾਰਾ ਲੈਣੀ ਹੀ ਦਰਸ਼ਨ ਲੈਣੇ ਆ। ਜਦੋਂ ਅਸੀਂ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਜੀ ਦਰਸ਼ਨ ਦਿਓ, ਉਹਦਾ ਭਾਵ ਹੈ ਗੁਰੂ ਪਾਤਸ਼ਾਹ ਜੀ ਆਪਣੀ ਵਿਚਾਰਧਾਰਾ ਮੈਨੂੰ ਦੇ ਦਿਓ, ਆਪਣੇ ਵਾਲੀ ਸੋਚ ਮੈਨੂੰ ਦੇ ਦਿਓ, ਆਪਣੇ ਵਾਲਾ ਗਿਆਨ ਮੈਨੂੰ ਦੇ ਦਿਓ। ਇਹ ਮੰਗਣਾ ਸੀ ਅਸੀਂ ਗੁਰੂ ਕੋਲੋਂ। ਹੁਣ ਇੱਕ ਹੋਰ ਸੁਣੋ, ਮੈਂ ਸਾਖੀ ਰਾਹੀਂ ਥੋੜ੍ਹਾ ਜਿਹਾ ਗੱਲ ਕਹਿ ਦਿਆਂ, ਤੁਹਾਨੂੰ ਗੱਲ ਬੜੀ ਬੜੀ ਵਧੀਆ ਸਮਝ ਆ ਜਾਊਗੀ ਵੀ ਹਾਂ ਅਸਲ ਵਿੱਚ ਦਰਸ਼ਨ ਹੁੰਦੇ ਕੀ ਹੈ। ਸਾਖੀ ਤੁਸੀਂ ਸੁਣੀ, ਆਪਾਂ ਵਿੱਚ ਉਹਦੇ ਵਿੱਚੋਂ ਇੱਕ ਤੱਤ ਕੱਢਣਾ ਬਸ। ਸੱਜਣ ਠੱਗ ਵਾਲੀ ਸਾਖੀ ਤੁਸੀਂ ਸੁਣੀ ਹੈ, ਉਹਦੇ ਵਿੱਚੋਂ ਤੱਤ ਕੱਢਣਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਸਰੀਰ ਕਰਕੇ ਸੱਜਣ ਠੱਗ ਦੇ ਉਹ ਸਰਾਂ ਵਿੱਚ ਪਹੁੰਚ ਗਏ, ਇੱਕ ਬਾਬਾ ਕਾਲਮੁਖ, ਦੂਜਾ ਰਬਾਬੀ, ਇੱਕ ਭਾਈ ਮਰਦਾਨਾ ਜੀ, ਇੱਕ ਗੁਰੂ ਨਾਨਕ ਪਾਤਸ਼ਾਹ ਜਦੋਂ ਪਹੁੰਚ ਗਏ ਉਹ ਸੱਜਣ ਠੱਗ ਦੇ ਸਰਾਂ ਵਿੱਚ, ਤੇ ਜਦੋਂ ਹੁਣ ਸੱਜਣ ਠੱਗ ਨੇ ਬਾਬੇ ਨਾਨਕ ਦਾ ਚਿਹਰਾ ਵੇਖਿਆ, ਸਰੀਰ ਵੇਖਿਆ, ਸਰੀਰ ਵੇਖ ਕੇ ਕੀ ਅੰਦਾਜ਼ਾ ਲਾ ਰਿਹਾ ਵੀ ਇਹ ਕੋਈ ਅਮੀਰ ਬੰਦਾ ਹੋਊਗਾ, ਸਾਧਾਂ ਵਾਲਾ ਭੇਖ ਬਣਾ ਕੇ ਤੁਰਿਆ ਫਿਰਦਾ, ਇਹਨਾਂ ਕੋਲੇ ਚੰਗਾ ਪੈਸਾ ਹੋਊਗਾ। ਹੁਣ ਮਨ 'ਚ ਕੀ ਸੋਚ ਰਿਹਾ ਵੀ ਇਹਨੂੰ ਮੈਂ ਖਤਮ ਕਰ ਦਿਆਂ, ਇਹਨੂੰ ਮੈਂ ਮਾਰ ਦਿਆਂ ਤੇ ਇਹਦਾ ਧਨ ਲੁੱਟ ਲਵਾਂ। ਹੁਣ ਸੋਚਣ ਵਾਲੀ ਗੱਲ ਇਹ ਹੈ, ਬਾਬਾ ਨਾਨਕ ਸਾਹਮਣੇ ਖੜਾ ਹੈ ਪਰ ਉਹਨੂੰ ਗੁਰੂ ਨਾਨਕ ਦੇ ਦਰਸ਼ਨ ਨਹੀਂ ਹੋ ਰਹੇ। ਸਰੀਰ ਨੂੰ ਵੇਖ ਰਿਹਾ ਪਰ ਹਾਲੇ ਗੁਰੂ ਨਾਨਕ ਦੇ ਦਰਸ਼ਨ ਉਹਨੂੰ, ਥੋੜ੍ਹਾ ਜਿਹਾ ਦਿਮਾਗ ਤੇ ਬੋਝ ਪਾ ਕੇ ਸੋਚਿਓ, ਸਰੀਰ ਕਰਕੇ ਬਾਬਾ ਨਾਨਕ ਸਾਹਮਣੇ ਖੜਾ ਹੈ ਪਰ ਉਹਨੂੰ ਗੁਰੂ ਨਾਨਕ ਦੇ ਦਰਸ਼ਨ, ਸਰੀਰ ਦਿਸ ਰਿਹਾ। ਗੱਲ ਨੂੰ ਸਮਝੋ ਕਿ ਇਹ ਨਹੀਂ ਵੀ ਬਾਬਾ ਪਾਰਦਰਸ਼ੀ ਹੋ ਗਿਆ ਬੰਦਾ। ਗੁਰੂ ਨਾਨਕ ਦਾ ਸਰੀਰ ਉਹਨਾਂ ਨੂੰ ਦਿਸ ਰਿਹਾ ਪਰ ਹਾਲੇ ਗੁਰੂ ਨਾਨਕ ਦੇ ਦਰਸ਼ਨ ਨਹੀਂ ਹੋਏ। ਖਾਣੇ 'ਚ ਜ਼ਹਿਰ ਪਾ ਕੇ ਲੈ ਆ, ਨਹੀਂ ਛਕਿਆ। ਦੁੱਧ 'ਚ ਜ਼ਹਿਰ ਪਾ ਕੇ ਲੈ ਆ, ਨਹੀਂ ਛਕਿਆ। ਹੁਣ ਸਕੀਮ ਲਾ ਰਿਹਾ ਵੀ ਇਹ ਰਾਹੀ, ਇਹ ਪੰਧੀ ਸੌਂ ਜਾਣ, ਇਹਨਾਂ ਸੁੱਤਿਆਂ ਤੇ ਹਮਲਾ ਕਰਕੇ ਮੈਂ ਇਹਨਾਂ ਨੂੰ ਮਾਰ ਦਿਆਂ। ਜਿੰਨਾ ਚਿਰ ਦਰਸ਼ਨ ਨਹੀਂ ਹੋਏ, ਜਿੰਨਾ ਚਿਰ ਉਹਨੂੰ ਇਹ ਨਹੀਂ ਪਤਾ ਲੱਗਾ ਦਰਸ਼ਨ, ਗੱਲ ਸਮਝੋ, ਜਿਵੇਂ ਇੱਕ ਸੌਖੀ ਉਦਾਹਰਨ ਦੇ, ਕੋਈ ਦੋਸਤ ਹੋਵੇ ਆਪਣਾ, ਕੋਈ ਮਿੱਤਰ ਹੋਵੇ, ਆਪਣੀ ਬੜੀ ਚਿਰ ਦੀ ਯਾਰੀ, ਉਹਦੇ ਨਾਲ ਬੜਾ ਉਹਨੂੰ ਮਿਲਦੇ ਜੁਲਦੇ ਆ। ਕਈ ਵਾਰੀ ਨਾ ਕਿਤੇ ਕੋਈ ਆਪਣੇ ਆਪ ਨੂੰ ਕੋਈ ਆਪਣਾ ਮਿੱਤਰ ਕਹਾਉਣ ਵਾਲਾ ਕਿਸੇ ਵੇਲੇ ਕੋਈ ਕਰਤੂਤ ਹੀ ਇਹੋ ਜਿਹੀ ਕਰ ਜਾਂਦਾ ਤੇ ਆਪਾਂ ਸਹਿਜ ਸੁਭਾਅ ਇੱਕ ਗੱਲ ਕਹਿੰਦੇ ਆ, ਵੇਖ ਲਿਆ ਤੈਨੂੰ। ਕਹਿੰਦੇ ਨਾ ਜੀ ਆਮ, ਵੇਖ ਲਿਆ ਤੈਨੂੰ। ਆਪਾਂ ਕਹਿੰਦੇ ਵੀ ਬਸ ਵੇਖ ਲਿਆ ਤੈਨੂੰ। ਕੀ ਵੇਖ ਲਿਆ? ਚਿਹਰਾ ਤੇ ਪਹਿਲਾਂ ਵੀ ਵੇਖਦੇ ਸੀ, ਸ਼ਕਲ ਤਾਂ ਪਹਿਲਾਂ ਵੀ ਵੇਖਦੇ ਸੀ, ਪਰ ਅੱਜ ਕੀ ਵੇਖ ਲਿਆ? ਅੱਜ ਇਹ ਵੇਖ ਲਿਆ ਵੀ ਤੂੰ ਬੰਦਾ ਕਿਹੋ ਜਿਹਾ, ਤੂੰ ਅੰਦਰੋਂ ਕਿਹੋ ਜਿਹਾ। ਹੁਣ ਬਾਬੇ ਨਾਨਕ ਦਾ ਚਿਹਰਾ ਤਾਂ ਵੇਖ ਰਿਹਾ ਸੱਜਣ ਠੱਗ, ਸਰੀਰ ਨੂੰ ਤਾਂ ਵੇਖ ਰਿਹਾ, ਪਰ ਉਹਨੂੰ ਇਹ ਨਹੀਂ ਪਤਾ ਵੀ ਚੀਜ਼ ਕੀ ਹੈ, ਬਾਬਾ ਹੈ ਕੀ ਅਸਲ 'ਚ। ਉਹ ਤਾਂ ਇੱਕ ਰਾਹੀ ਸਮਝ ਕੇ ਮਾਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ ਨਾ। ਹੁਣ ਜਦੋਂ ਅੱਖਾਂ ਦੇ ਸਾਹਮਣੇ ਬਾਬਾ, ਉਦੋਂ ਦਰਸ਼ਨ ਨਹੀਂ ਹੋ ਰਹੇ। ਹੁਣ ਉਡੀਕ ਕਰ ਰਹੇ ਆ, ਸੱਜਣ ਠੱਗ ਆਪਣੇ ਕਮਰੇ 'ਚ ਬੈਠਾ, ਉਹ ਆਪਣੇ, ਬਾਬਾ ਨਾਨਕ ਆਪਣੇ ਕਮਰੇ 'ਚ ਬੈਠਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆਂ ਰਬਾਬ ਵਜਾ, ਬਾਣੀ ਆਈ। ਤੇ ਸੋਚ ਕੇ ਦੇਖੋ, ਇੱਕ ਬਾਬੇ ਨਾਨਕ ਦੀ ਪਵਿੱਤਰ ਰਸਨਾ, ਇੱਕ ਭਾਈ ਮਰਦਾਨੇ ਦੀ ਰਬਾਬ ਤੇ ਇੱਕ ਧੁਰ ਕੀ ਬਾਣੀ, ਜੋ ਤਿੰਨਾਂ ਦਾ ਸੁਮੇਲ ਹੁੰਦਾ ਹੈ ਨਾ, ਵੱਡੇ ਤੋਂ ਵੱਡੇ ਪੱਥਰ ਦਿਲ ਵੀ ਪਿਘਲ ਜਾਂਦੇ। ਹੁਣ ਸੋਚ ਕੇ ਦੇਖੋ, ਕਦੇ ਅਹਿਸਾਸ ਕਰਕੇ ਦੇਖੋ ਵੀ ਉਹ ਮਾਹੌਲ ਕੀ ਬਣਿਆ ਹੋਣਾ ਜਦੋਂ ਬਾਬੇ ਨਾਨਕ ਨੇ ਆਪਣੀ ਪਵਿੱਤਰ ਰਸਨਾ ਤੋਂ ਤਿਗੀ ਹੋਈ ਰਾਤ ਵਿੱਚ ਜਦੋਂ ਆਪ ਖੁਦ ਬਾਣੀ ਗਾਈ ਹੋਣੀ ਹੈ, ਮਰਦਾਨੇ ਨੇ ਰਬਾਬ ਵਜਾਈ ਹੋਣੀ ਹੈ, ਬਾਬੇ ਨਾਨਕ ਨੇ ਬਾਣੀ ਗਾਈ ਹੋਣੀ ਹੈ, ਕਿਆ ਆਨੰਦ ਬਣਿਆ ਹੋਣਾ। ਜਦੋਂ ਸਰੀਰ ਕਰਕੇ ਸਾਹਮਣੇ ਸੀ, ਦਰਸ਼ਨ ਨਹੀਂ ਹੋਏ, ਹੁਣ ਬਾਬਾ ਬਾਣੀ ਗਾ ਰਿਹਾ ਹੈ, ਦੂਜੇ ਕਮਰੇ 'ਚ ਬੈਠੇ ਸੱਜਣ ਠੱਗ ਖਿੱਚਿਆ ਆਇਆ ਤੁਹਾਡੇ ਵੱਲ। ਹੁਣ ਦਰਸ਼ਨ ਹੋ ਰਹੇ, ਹੁਣ ਸਾਹਮਣੇ।